ਇੱਧਰ ਪੀਰ ਬਾਬਾ ਲਾਲ ਸ਼ਾਹ ਜੀ ਦਾ ਮੇਲਾ ਆ, ਪੀਰਾਂ ਦੀ ਜਗ੍ਹਾ। ਇੱਧਰ ਭਰਿਆ ਹੋਇਆ ਮੇਲਾ, ਇੱਧਰ ਸੰਗਤ ਮੱਥਾ ਟੇਕ ਰਹੀ ਆ, ਇੱਧਰ ਲੰਗਰ ਚੱਲ ਰਿਹਾ ਹਨਾ। ਹੁਣ ਠੰਡਾ ਹੋ ਗਿਆ ਕਿਉਂਕਿ ਚਾਨਣੀਆਂ ਲਾ ਦਿੱਤੀਆਂ ਹਨਾ। ਇੱਧਰ ਛਬੀਲ ਚੱਲ ਰਹੀ ਆ ਤੇ ਇੱਧਰ ਭਾਬੀ ਆ ਜਾ ਕੇ। ਵਧੀਆ ਭਾਬੀ, ਹੋਰ ਠੀਕ ਹੋ?
ਠੀਕ ਆ।
ਹਾਂ ਹਾਂ ਵਧੀਆ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ? ਹਾਂ ਵਧੀਆ ਵਧੀਆ, ਠੀਕ ਠਾਕ। ਹੋਰ ਉਹ ਵੀ ਵਧੀਆ ਠੀਕ, ਉਹ ਆਈ ਜਾਂਦੇ ਮਗਰੋਂ।
ਅੱਛਾ, ਅਸੀਂ ਇੱਥੇ ਹੀ ਆ ਜਦੋਂ ਆ ਕੇ।
ਹਾਂ ਕੋਈ ਗੱਲ ਨਹੀਂ ਕਰਦਾ। ਤੇ ਭਾਬੀ ਨੀ ਮਿਲਿਆ ਆਪਾਂ ਨੂੰ। ਇੱਧਰ ਛਬੀਲ ਲੰਗਰ ਚੱਲ ਰਿਹਾ। ਕੀ ਹਾਲ? ਵਰਦੇ ਰਹੋ, ਠੀਕ ਹੋ? ਕਹਿਣ ਸਿਹਤਾਂ? ਚਲੋ ਵਧੀਆ ਜੀ। ਹੋਰ ਭਰਾ? ਤੇ ਇੱਧਰ ਮਨਿਆਰੀਆਂ ਲੱਗੀਆਂ ਹੋਈਆਂ ਨੇ। ਹਾਏ ਓਏ, ਐ ਕੀ ਹਾਲ ਹੈ? ਕਹਿ ਇੱਧਰ ਮਨਿਆਰੀਆਂ। ਹਾਂ ਹਾਂ ਦੋਸਤੋ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੀ? ਹੋਰ ਕਹਿਣ ਸਿਹਤਾਂ? ਚੱਲ ਹੋਰ ਦੇਖ ਲਿਆ ਮੇਲਾ, ਹੁਣ ਕੀ ਖਵਾਓਗੇ? ਜਲਾ ਖਵਾ ਆਇਆ ਮੇਲੇ।
ਇਹ ਧੱਕੇ ਮਾਰ ਕੇ ਲਾ ਦੇਣਾ ਨਾ। ਚੁੱਪ ਕਰ ਜਾ ਯਾਰ। ਓਏ ਐਵੇਂ ਕਹਿੰਦਾ ਰਾਤ ਨਾ ਭਵਾਨੀ ਭਰਾਵਾ। ਯਾਰ ਲੰਮੇ ਨਾਲ ਝਾੜ ਵਾੜ ਕੇ ਉਹ ਤੇਰਾ ਭਲਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਫੇਰ ਮੈਂ ਐਤਕੀ ਟੈਡੀ ਬੀਅਰ ਤੇ, ਮਤਲਬ ਮਿਕੀ ਮਾਊਸ ਤੇ ਚੜ ਚੁੱਕਿਆ ਇੱਕ ਵਾਰ ਫੇਰ ਮੇਲੇ ਤੇ। ਤੇ ਆਪਾਂ ਲੈਣ ਲੱਗੇ ਝੂਟੇ। ਚਲੋ ਆਪਾਂ ਆ ਚੁੱਕੇ ਮਿਕੀ ਮਾਊਸ ਤੇ, ਦੇਖੋ ਸੌ ਤੋਂ ਟੀਸੀ ਤੇ ਜਨਤਾ ਕਿੱਦਾਂ ਦੇਖ ਰਹੀ ਹੈ। ਤੇ ਉਹ ਮਿਕੀ ਮਾਊਸ ਦੇ ਤੇ ਆਪਾਂ ਝੂਟੇ ਲੈ ਲਏ ਹਨਾ। ਤੇ ਉਧਰ ਕਬੱਡੀ ਚੱਲ ਰਹੀ, ਉਧਰ ਆਪਾਂ ਜਾਂਦੇ ਆ, ਉਹ ਵੀ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਹਾਂਜੀ ਦੋਸਤੋ, ਆਪਾਂ ਝੂਟੇ ਲੈ ਲਏ ਮਿਕੀ ਮਾਊਸ ਤੇ, ਤੇ ਹੁਣ ਆਪਾਂ ਵੇਖਦੇ ਇੱਧਰ ਕਬੱਡੀ। ਇੱਧਰ ਮੇਲਾ ਕਾਫੀ ਭਰਿਆ ਹੋਇਆ। ਤੇ ਵਲੋਗ ਤੁਹਾਨੂੰ ਕਹਿਣ ਲੱਗਾ, ਲਾਈਕ ਸ਼ੇਅਰ ਕਮੈਂਟ ਕਰਨਾ ਬਿਲਕੁਲ ਵੀ ਨਹੀਂ ਭੁੱਲਣਾ ਹਨਾ। ਇੱਧਰ ਚੱਲ ਰਹੀ ਆ ਕਬੱਡੀ, ਕਬੱਡੀ ਵੇਖਣ ਜਾਣੀ ਆ ਨਾ। ਹਾਂ, ਮਿਕੀ ਮਾਊਸ ਦੇ ਝੂਟੇ ਆਪਾਂ ਲੈ ਲਏ ਆ।
ਗਰਮੀ ਨਾਲ ਹਾਲਤ ਬੁਰੀ ਹੋ ਰਹੀ ਆ ਬਹੁਤ ਜ਼ਿਆਦਾ, ਸ਼ਕਲ ਹੀ ਵਿਗੜ ਗਈ। ਤੇ ਮੈਨੂੰ ਵੀ ਸ਼ਾਮ ਨੂੰ ਹੀ ਪਤਾ ਲੱਗਾ ਮੇਲਾ ਸੰਮੇ ਵਾਲੀ ਪਿੰਡ ਪੀਰ ਬਾਬਾ ਲਾਲ ਸ਼ਾਹ ਜੀ ਦਾ, ਤੇ ਆਪਾਂ ਪਹੁੰਚ ਗਏ ਆ। ਤੇ ਬਾਕੀ ਜੇਕਰ ਛੋਟਾ ਜਿਹਾ ਤੁਹਾਨੂੰ ਵਲੌਗ ਘੈਂਟ ਲੱਗਾ ਤਾਂ ਲਾਈਕ ਸ਼ੇਅਰ ਕਮੈਂਟ ਕਰਨਾ ਬਿਲਕੁਲ ਵੀ ਤੁਸੀਂ ਨਹੀਂ ਭੁੱਲਣਾ। ਤੇ ਬਾਕੀ ਤੁਹਾਨੂੰ ਕਬੱਡੀ ਦਿਖਾ ਦਿੰਨੇ ਆਪਾਂ।
ਉਹ ਕੰਨਾਂ ਨਾਲ ਖਿੱਚੇ ਇੱਕ ਮੋਟਰਸਾਈਕਲ
ਫਾਈਨਲ ਕਰਾਉਣੀ। ਕੌਣ ਆ ਮੋਟਰਸਾਈਕਲ? ਹਾਂਜੀ ਦੋਸਤੋ, ਇੱਧਰ ਕੰਨਾਂ ਨਾਲ ਮੋਟਰਸਾਈਕਲ ਖਿੱਚਣ ਲੱਗੇ ਆ।
ਕੋਈ ਲੈਵਲ ਹੈਗਾ ਬਰਾਬਰ ਹੁੰਦਾ ਫੋਨ ਦਾ।
ਕੰਨਾਂ ਨਾਲ ਖਿੱਚੂਗਾ ਨਾ। ਤੇ ਕੁੜੀਆਂ ਦੀ ਕਬੱਡੀ ਹੋ ਚੁੱਕੀ ਆ ਤੇ ਮੁੰਡਿਆਂ ਦੀ ਸਟਾਰਟ ਆ। ਆਪਾਂ ਹੋ ਗਏ ਥੋੜਾ ਜਿਹਾ ਲੇਟ। ਇੱਧਰ ਚੋਬਰ ਕੰਨਾਂ ਨਾਲ ਮੋਟਰਸਾਈਕਲ ਖਿੱਚ ਕੇ ਦਿਖਾਊ ਤੁਹਾਨੂੰ।
ਇੱਧਰ
ਇੱਧਰ ਰੇਡ ਪੈ ਚੁੱਕੀ ਏ। ਮੁੰਡਾ ਚਿੱਟੇ ਕੱਛੇ ਵਾਲਾ ਤੇ ਉਧਰੋਂ ਲਾਲ ਕੱਛੇ ਵਾਲੇ ਦੀ ਜ਼ਬਰਦਸਤ ਮੁਕਾਬਲਾ। ਹੁਣ ਮੈਨੂੰ ਨਾਂ ਤੇ ਪਤਾ ਨਹੀਂ, ਨਾਂ ਤੇ ਪਤਾ ਨਹੀਂ।
ਨਹੀਂ ਕਾਲੇ ਕੱਛੇ ਵਾਲਾ ਨਾ ਕਹਿ ਦੀ।
ਬਾਕੀ ਉਹ ਲਾਲ ਕੱਛੇ ਵਾਲਾ ਲੈ ਗਿਆ ਏ ਵਨ ਸਕੋਰ। ਉਧਰੋਂ ਆਪਣੇ ਨੀਲੇ ਕੱਛੇ ਵਾਲਾ ਮੁੰਡੇ ਦੀ ਰੇਡ ਹੈ ਸ਼ੁਰੂ,
ਇਹ ਵੀ ਨਹੀਂ ਭੱਜ ਸਕਦਾ ਓਏ, ਭੱਜ ਲੈਣਾ ਤੂੰ।
ਕਿਉਂਕਿ ਥੋੜੀ ਮੋਟੀ ਮਸਤੀ ਵੀ ਹੋਣੀ ਜ਼ਰੂਰੀ ਹੈ ਦੋਸਤੋ। ਔਰ ਡਬਲ ਟੱਚ ਦਾ ਇਸ਼ਾਰਾ ਤੇ ਇਸ਼ਾਰਾ ਰੈਫਰੀ ਦਾ ਨੀਲੇ ਕੱਛੇ ਵੱਲ, ਨੀਲੇ ਕੱਛੇ ਵੱਲ, ਨੀਲੇ ਕੱਛੇ ਵੱਲ, ਨੀਲੇ ਕੱਛੇ ਵੱਲ।
ਥੋੜਾ ਜ਼ੋਰ ਦੀ ਬੋਲਿਆ ਕਰ, ਫੁੱਲ ਪਾਈ ਉੱਚਾ।
ਇੱਧਰ ਦੁਬਾਰਾ ਫੇਰ
ਅਜੇ ਉੱਚਾ ਹੀ।
ਹਲੋ, ਪੁਆਇੰਟ ਜਾਫੀ ਦੇ ਖਾਤੇ, ਜਾਫੀ ਦੇ ਖਾਤੇ, ਜਾਫੀ ਦੇ ਖਾਤੇ।
ਇਹ ਜਾਫੀ ਖਾਤੇ ਭਰਾਵਾ, ਚਿੱਟਾ ਕੱਛੇ ਵਾਲਾ
ਜਾਫੀ ਨਹੀਂ, ਕਾਲੇ ਕੱਛੇ ਵਾਲੇ ਚਿੱਟੇ ਨੂੰ ਦਬੋਚ ਲਿਆ ਉਹਨੇ। ਹੋਰ
ਮਸਤੀ
ਓਲੇ ਓਲੇ ਮੁੰਡਾ ਕਹਿੰਦੇ
ਨਹੀਂ ਗਾ।
ਪੁਆਇੰਟ ਰੇਡਰ ਦੇ ਖਾਤੇ, ਰੇਡਰ ਦੇ ਖਾਤੇ। ਇੱਧਰ ਮਨਿਆਰੀਆਂ ਲੱਗੀਆਂ ਹੋਈਆਂ ਤੇ ਤੋੜੀ ਲੰਮੀਆਂ। ਇੱਧਰ ਮਨਿਆਰੀਆਂ ਸਮਾਨ ਵੇਚ ਲਿਆ। ਉਧਰ ਤੁਹਾਨੂੰ ਆਪਾਂ ਕਬੱਡੀ ਦਿਖਾਈ ਦਿੱਤੀ ਹੈ ਨਾ। ਤੇ ਮੌਸਮ ਖਰਾਬ ਹੋ ਗਿਆ ਥੋੜਾ ਜਿਹਾ, ਮੌਸਮ ਬਹੁਤ ਵਧੀਆ ਹੋ ਗਿਆ ਪਰ ਹੈ ਥੋੜਾ ਮੀਂਹ ਬਾਰਿਸ਼ ਵਾਲਾ। ਇੱਧਰ ਮੇਰੇ ਵਾਂਗੂ ਬੱਚੇ ਵੀ ਨਜ਼ਾਰੇ ਲੈ ਰਹੇ ਨੇ। ਹਾਂ, ਸ਼ਾਇਦ ਮੇਰਾ ਵੀ ਦਿਲ ਕਰਦਾ ਇਹਨਾਂ ਝੂਟਾ ਦਾ, ਪਰ ਇੱਕ ਦਿਨ ਆਪਾਂ ਆਹ ਵਾਲੇ ਪੰਘੂੜੇ ਤੇ ਵੀ ਝੂਟਾ ਲਵਾਂਗੇ, ਆਹ ਵਾਲੇ ਪੰਘੂੜੇ ਤੇ ਵੀ ਜ਼ਰੂਰ ਝੂਟਾ ਲਵਾਂਗੇ ਫਿਰ ਕਿਸੇ ਮੇਲੇ 'ਚ ਨੈਕਸਟ 'ਚ। ਦੋਸਤੋ, ਮੇਲੇ ਦੀ ਹੋ ਚੁੱਕੀ ਹੈ ਸਮਾਪਤੀ ਤੇ ਆਪਾਂ ਚੱਲੇ ਹਾਂ ਘਰ ਵਾਪਸੀ। ਤੇ ਜੇਕਰ ਤੁਹਾਨੂੰ ਵਲੌਗ ਘੈਂਟ ਲੱਗਾ, ਲਾਈਕ ਸ਼ੇਅਰ ਕਮੈਂਟ ਕਰਨਾ ਬਿਲਕੁਲ ਨਹੀਂ ਭੁੱਲਣਾ। ਤੇ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ ਬਹੁਤ ਜਲਦ। ਸਤਿ ਸ਼੍ਰੀ ਅਕਾਲ।